ਪ੍ਰਾਮਾ ਦੀ ਛੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ ਸਾਡੀ ਵੀਡੀਓ ਨੂੰ ਅੱਗੇ ਤੱਕ ਦੇਖੋ ਜੀ ਨਵੇਂ ਰੰਗ ਆ ਗਏ ਜੀ 100 ਰੁਪਏ ਦਾ ਸ਼ਾਲ ਪੂਰਾ ਵੱਡੇ ਸਾਈਜ਼ ਦਾ ਗਰਮ ਸ਼ਾਲ ਪ੍ਰਾਮਾ ਦੀ ਛੱਟੀ ਦੇ ਸੇਰ ਮੇਲੇ ਤੇ ਜੀ ਪਹਿਲਾ ਰੰਗ ਦੇ ਖਤਮ ਹੋ ਗਏ ਸੀ ਜੇ ਤਾਈ ਕਸਟਮਰ ਮੁੜ ਕੇ ਗਿਆ ਸੀਗਾ ਸਾਰਿਆਂ ਨੂੰ ਫੇਰ ਦੱਸਿਆ ਜਾਂਦਾ ਹੈ ਕਿ ਰੰਗ ਫੁੱਲ ਆ ਗਏ ਇਹਦੇ ਵਿੱਚ ਚਾਹੇ ਜਿੰਨੇ ਮਰਜ਼ੀ ਸ਼ਾਲ ਲੈ ਜਾ ਸਕਦੇ ਹੋ ਤੁਸੀਂ ਪ੍ਰਾਮਾ ਦੀ ਛੱਟੀ ਦੇ ਉੱਤੇ ਜੀ ਫੁੱਲ ਸਟਾਕ ਪਹੁੰਚ ਚੁੱਕਿਆ ਹੈਗਾ 100 ਰੁਪਏ ਦੇ ਵਿੱਚ ਪੂਰਾ ਵੱਡਾ ਤੇ ਗਰਮ ਸ਼ਾਲ ਆਈ ਇਹੇ ਪੂਰੇ ਵੱਡੇ ਸਾਇਦਾ ਗਰਮ ਸ਼ੌਲ ਜੀ ਫੁੱਲ ਰੰਗਾਂ ਦੇ ਵਿੱਚ ਤੇ ਫੁੱਲ ਸਟਾਕ ਪਹੁੰਚੂਕਾ ਮਾਲੇ ਦੇ ਵਿੱਚ ਜਿੰਨੇ ਮਰਜ਼ੀ ਪੀਸ ਲੈ ਜਾ ਸਕਦੇ ਹੋ ਜੀ ਇਹ ਸਾਰੇ ਰੰਗਾਂ ਦੇ ਜਮਾਲ ਆ ਗਏ ਦੇ ਵਿੱਚ ਪੰਜ ਰੰਗਾਂ ਦੇ ਜਮਾਲ ਆ ਜੀ ਸ਼ੌਲ ਲੈ ਲਓ ਭਾਵੇਂ ਇੱਕ ਨਾਲ ਦੇ 20 ਲੈ ਲਓ 50 ਲੈ ਲਓ ਆ ਦੇਖੋ ਜੀ ਰੰਗ ਪੰਜ ਨੇ ਦੇ ਵਿੱਚ ਮਿਲਵਨਿਓ ਪੰਜ ਰੰਗ ਆਉਂਦੀ ਨੇ ਉਹੀ ਪੰਜ ਰੰਗ ਫੁੱਲ ਹਾਜ਼ਰ ਪਹੁੰਚੂਕਾ ਜੀ ਇੱਕ ਨਾਲ ਦੇ ਚਾਹੇ 10 20 ਕੀ ਜਿੰਨੇ ਵੀਸ ਲੈ ਸਕੋ ਫੁੱਲ ਸਟਾਕ ਮਾਲ ਪਹੁੰਚੂਕਾ ਇਹਦੇ ਵਿੱਚ 100 ਰੁਪਏ ਦਾ ਜੀ ਪੂਰਾ ਵਧੀਆ ਵੱਡੇ ਸਾਈਜ਼ ਦਾ ਸ਼ਾਲਾ ਜੀ ਇਹ ਪੂਰਾ ਖੁੱਲਾ ਸ਼ਾਲ ਪਰ ਆਵਾਜ਼ ਦੀ ਹੱਤੀ ਤੇ ਸੇਲ ਮੇਲੇ ਦੇ ਉੱਤੇ ਜੀ ਪਹਿਲਾਂ ਇਹਦੇ ਵਿੱਚ ਬਹੁਤ ਆਇਆ ਸੀ ਪੀ ਸਾਰੇ ਖਤਮ ਹੋ ਗਏ ਸੀਗੇ ਕਈ ਕਸਟਮਰ ਮੁੜ ਕੇ ਗਏ ਸੀਗੇ ਦੁਬਾਰੇ ਦੱਸਿਆ ਜਾਂਦਾ ਸਾਰਿਆਂ ਨੂੰ ਵੀ ਸ਼ਾਲ ਪਹੁੰਚ ਚੁੱਕੇ ਨੇ ਇਹ 100 ਰੁਪਏ ਦੇ ਵਿੱਚ ਪੂਰੇ ਵੱਡੇ ਸਾਈਜ਼ ਦਾ ਸ਼ਾਲਾ ਜੀ ਇਹ ਗਰਮ ਸ਼ਾਲਾ ਬਿਲਕੁਲ ਫੁੱਲ ਕੁਆਂਟੀਟੀ ਚ ਮਾਲ ਪਹੁੰਚ ਚੁੱਕਿਆ ਜੀ ਫੁੱਲ ਕੁਆਂਟੀਟੀ ਚ ਮਾਲ ਪਹੁੰਚ ਚੁੱਕਿਆਗਾ 100 ਰੁਪਏ ਦਾ ਸ਼ਾਲ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਇਕ ਕਰੋ ਆ ਦੇਖੋ ਜੀ ਰੰਗ ਡਿਜ਼ਾਈਨ ਦੇ ਵਿੱਚ ਫੁੱਲ ਪਹੁੰਚ ਚੁੱਕੇ ਨੇਗੇ ਹਰ ਕਿਸਮ ਦੇ ਰੰਗਾਂ ਦੇ ਵਿੱਚ ਮਾਲ ਫੁੱਲ ਕੁਆਲਿਟੀ ਪਹੁੰਚ ਚੁੱਕਿਆ ਜੀ ਘਾਲਾਂ ਦੀ ਹੱਟੀ ਦੇ ਤੇ ਸੇਲਵੇ ਦੇ ਤੇ ਜੀ 100 ਰੁਪਏ ਛੌਲ ਕਰਤਾ ਜੀ ਇਹ ਸਾਡੇ ਕੋਲੇ ਹਰ ਕਿਸਮ ਦੇ ਸੂਟਾਂ ਦਾ ਤੇ ਛੋਲਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ ਇੱਕ ਆ ਬੈਲਵਾਰ ਦੇ ਸੂਟ ਵੀ ਆ ਗਏ ਜੀ ਬੈਲਵੱਟ ਦੇ ਨਵੇਂ ਰੰਗ ਆ ਗਏ ਸਾਰੇ ਜੀ ਆ ਦੇਖੋ ਜੀ ਨਵੇਂ ਨਵੇਂ ਰੰਗਾਂ ਦੇ ਵਿੱਚ ਬੈਲਵੱਟ ਪਹੁੰਚ ਚੁੱਕੀ ਆ ਗਈ ਕਈ ਗਾਹਕ ਮੁੜ ਕੇ ਇਹਦੀ ਬੈਲਵੱਟ ਦੇ ਰੰਗ ਆ ਗਏ ਸਾਰੇ ਬ੍ਰੀਫ ਪ੍ਰਿੰਟ ਵੀ ਆ ਗਿਆ ਗਾਹਕ ਬ੍ਰੀਫ ਪ੍ਰਿੰਟ ਮੰਗਦਾ ਸਾਰੇ ਬ੍ਰੀਫ ਪ੍ਰਿੰਟ ਹੈ ਇਹ ਚ ਆ ਦੇਖੋ ਜੀ 200 ਰੁਪਏ ਸੂਟ ਘਾਤਾ ਜੀ ਬੈਲਵੱਟ ਦਾ 200 ਰੁਪਏ ਦੇ ਵਿੱਚ ਮੈਚਿੰਗ ਸੂਟ ਭਰਾਵਾਂ ਦੀ ਹੱਤੀ ਦੇ ਉੱਤੇ ਸੇਲ ਵਾਲਾ ਚੱਲ ਜਾਂਦਾ ਜੀ ਇਹ ਚ ਵੀ ਰੰਗੜੀਆਂ ਬਹੁਤ ਆ ਗਏ ਨੇ 200 ਦਾ ਸੂਟ ਘਾਤਾ ਜੀ ਬੈਲਵੱਟ ਦਾ 200 ਰੁਪਏ ਦਾ ਸੂਟ ਭਰਾਵਾਂ ਦੀ ਹੱਤੀ ਦੇ ਉੱਤੇ ਹਰ ਕਿਸੇ ਦਾ ਸੇਲ ਮੇਲੇ ਚੱ ਸ਼ੇਤੀ ਆਓ ਸਾਵੇਂ ਰੰਗ ਤੇ ਡਿਜ਼ਾਈਨ ਲੈ ਕੇ ਆਓ ਜੇ ਕਿਸੇ ਨੇ ਆਨਲਾਈਨ ਮਗਾਉਣਾ ਹੈਗਾ ਡਿਜ਼ਾਈਨ ਸਿਲੈਕਟ ਕਰਕੇ ਸਾਵੇਂ ਡਿਜ਼ਾਈਨ ਮਗਾ ਸਕਦੇ ਹੋ ਜੀ ਡਿਲੀਵਰੀ ਚਾਰਜ ਵੱਖਰੀ ਪਊ ਜੇ ਤੇ ਜੀ ਭਰਾਵਾ ਜੀ ਇੱਥੇ ਤੇ ਸੇਰਵੇਲਾ ਚਲੀ ਜਾਂਦਾ ਜੀ ਭਰਾਵਾ ਦੀ ਹੱਟੀ ਵੈਸਟਰਨ ਰੋਡ ਮੋੜਮੜੀ